ਉਹ ਕਰਤਾ ਬਰੀਕ ਜਮਾਂ ਵੈਲੀਆਂ ਦੇ ਥੰਮ ਨੂੰ, ਚੌਦਵੀਂ ਚ ਪੜ੍ਹਦੀ ਨੇ ਚੌਦਵੀਂ ਦੇ
ਚੌਦਵੀਂ ਦੇ ਚੰਨ ਨੂੰ, ਚੌਦਵੀਂ ਦੇ ਚੰਨ ਨੂੰ, ਚੌਦਵੀਂ ਦੇ ਚੰਨ ਨੂੰ, ਚੌਦਵੀਂ ਦੇ ਚੰਨ ਨੂੰ।
ਕਰਤਾ ਬਰੀਕ ਜਮਾਂ ਵੈਲੀਆਂ ਦੇ ਥੰਮ ਨੂੰ, ਚੌਦਵੀਂ ਚ ਪੜ੍ਹਦੀ ਨੇ ਚੌਦਵੀਂ ਦੇ
ਚੰਨ ਨੂੰ।
ਵੇ ਡੋਰੀ ਕੱਢ ਕੇ ਖੋਲ ਲਾ ਜ਼ੁਲਫਾਂ, ਕੋਠੇ ਤੇ ਬੱਦਲ ਗੜਕੇ ਵੇ ਮੇਰੀ ਉੱਡਦੀ ਵੇਖ ਫੁਲਕਾਰੀ, ਸੂਰਜ ਦਾ ਦਿਲ ਧੜਕੇ,
ਦਿਲ ਧੜਕੇ, ਦਿਲ ਧੜਕੇ।
ਡੰਡ ਪੱਚੀਆਂ ਪਿੰਡਾਂ ਚ ਪਾਉਂਦੀ ਫਿਰਦੀ ਵੇ ਰੰਗ ਵਿੱਚ ਰਲੀ ਸਾਦਗੀ। ਪਾ ਕੇ ਝਾਂਜਰਾਂ ਪਾਪ ਖੱਟ ਬੈਠੀ, ਤੋੜਤੀ ਸਮਾਧੀ ਸਾਧ ਦੀ। ਉਹ ਪਾ ਕੇ ਝਾਂਜਰਾਂ ਪਾਪ ਖੱਟ ਬੈਠੀ,
ਤੋੜਤੀ ਸਮਾਧੀ ਸਾਧ ਦੀ।
ਉਹ ਪਾ ਕੇ ਝਾਂਜਰਾਂ ਪਾਪ ਖੱਟ ਬੈਠੀ, ਤੋੜਤੀ ਸਮਾਧੀ ਸਾਧ ਦੀ। ਹੂਰ ਤੇ ਵੇ ਦੇ ਧਰ ਕੇ ਦੁਬਾਰਾ ਹੀਰ ਜੰਮ ਪਈ, ਮਾਪਿਆਂ ਨੇ ਪੁੱਤ ਘੂਰ ਤੇ,
ਪੁੱਤ ਘੂਰ ਤੇ, ਪੁੱਤ ਘੂਰ ਤੇ।
ਪੱਕਾ ਸਿੰਘ ਜੀਤ ਜਾਦੂ ਜੂਦੂ ਜਾਣਦਾ ਤੂੰ ਪਿੰਡ ਚਣ ਕੋਈਆਂ ਵਾਲਿਆ। ਮੇਰੀ ਮਾਂ ਨੇ ਲਵਾਉਣੀ ਸੀ ਮੈਂ ਐਸਪੀ ਤੂੰ ਆਸ਼ਕੀ ਦੇ ਉੱਤੇ ਲਾ ਲਿਆ ਵੇ। ਮੇਰੀ
ਮਾਂ ਨੇ ਲਵਾਉਣੀ ਸੀ ਮੈਂ ਐਸਪੀ ਤੂੰ ਆਸ਼ਕੀ ਦੇ ਉੱਤੇ ਲਾ ਲਿਆ।
ਓ ਮੇਰੀ ਮਾਂ ਨੇ ਲਵਾਉਣੀ ਸੀ ਮੈਂ ਐਸਪੀ ਤੂੰ ਆਸ਼ਕੀ ਦੇ ਉੱਤੇ ਆ ਜਿਉਂਦੇ ਰਹੋ ਗੱਭਰੂਓ।
ਲਾ ਲਿਆ।
ਓ ਚੱਕਦਾ ਗਰੀਬੀਆਂ ਵੇ ਨਖਰਾ ਰਕਾਨ ਦਾ, ਦਿਲ ਫੜੀ ਬੈਠੇ ਮੁੰਡੇ ਖਤਰਾ ਏ ਜਾਨ ਦਾ,
ਖਤਰਾ ਏ ਜਾਨ ਦਾ, ਖਤਰਾ ਏ ਜਾਨ ਦਾ, ਖਤਰਾ ਏ ਜਾਨ ਦਾ, ਖਤਰਾ ਏ ਜਾਨ ਦਾ।
ਨਿੱਤ ਠੇਕੇ ਤੇ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਇਹ ਇੱਕ ਟਾਈਮ ਸਾਡੇ ਰਿਸ਼ਤੇਦਾਰ ਦੇ ਕਿਸੇ ਵਿਆਹ ਦੇ ਵਿੱਚ ਅਸੀਂ ਰਾਜਵੀਰ ਜਵੰਦੇ ਨੂੰ ਲਵਾਇਆ ਸੀ ਤੇ ਬਹੁਤ ਹੀ ਵਧੀਆ ਉਹ ਦਿਨ ਸੀ, ਯਾਨੀ ਕਿ ਬਾਈ ਨੇ ਕਮਾਲ ਕਰਤੀ। ਉੱਧਰ ਸਾਰੇ ਨੱਚਣ ਲਾ ਤੇ, ਇਸ ਕਦਰ ਨੱਚਣ ਲਾ ਤੇ ਕਿ ਖੁਦ ਵੀ ਉਹਨੇ ਇਹ ਗੱਲ ਕਹੀ ਵੀ ਤੁਹਾਡਾ ਭੰਗੜਾ ਯਾਰ ਬਹੁਤ ਹੀ ਯੂਨੀਕ ਹੈ ਤੇ ਮੈਨੂੰ ਵੀ ਥੱਲੇ ਆਉਣਾ ਪੈਣਾ। ਔਰ ਸਾਡੇ ਨਾਲ ਉਹਨੇ ਥੱਲੇ ਬਹਿ ਕੇ ਖੜ੍ਹ ਕੇ ਭੰਗੜਾ ਪਾਇਆ। ਕਿਆ ਬਾਤ ਹੈ, ਪੂਰੇ ਲੋਕ ਖੁਸ਼ ਕੀਤੇ।
ਤੇ ਬਾਈ ਜੀ ਨੇ ਉਹ ਸਾਡਾ ਮਤਲਬ ਦਿਨ ਪੂਰਾ ਬੰਨ੍ਹ ਕੇ ਰੱਖਤਾ। ਤੇ ਇੰਨੀ ਕੁ ਵਧੀਆ ਮਤਲਬ ਸਿੰਗਰ ਸੀ, ਗਾਇਕ ਸੀ, ਚੰਗੇ ਸੁਭਾਅ ਦਾ ਮਾਲਕ ਸੀ। ਇਕੱਲੇ ਇਕੱਲੇ ਬੰਦੇ ਦਾ ਕਤਈ ਓਬਜੈਕਸ਼ਨ ਨਹੀਂ ਕੀਤਾ ਵੀ ਕੋਈ ਮੇਰੇ ਨਾਲ ਫੋਟੋ ਕਰਾਵੇ ਜਾਂ ਨਾ ਕਰਾਵੇ, ਕੋਈ ਕਰਾਵੇ ਤੱਕ ਵੀ। ਬਾਊਂਸਰਾਂ ਨੂੰ ਵੀ ਸਪੈਸ਼ਲ ਕਿਹਾ, ਕੋਈ ਲੋੜ ਨਹੀਂ, ਕੋਈ ਚੱਕਰ ਨਹੀਂ ਹੈ, ਵੀ ਬੰਦੇ ਬਹੁਤ ਨਾਈਸ ਨੇ। ਔਰ ਬਹੁਤ ਹੀ ਵਧੀਆ ਉਹਨਾਂ ਨੇ ਰਿਐਕਟ ਕੀਤਾ। ਪੂਰਾ ਮੇਲਾ ਸਾਡਾ ਜਾਣੀ ਕਿ ਵਿਆਹ ਦਾ ਬੰਨ੍ਹ ਕੇ ਰੱਖਤਾ ਇੱਕ ਪ੍ਰੋਗ ਦੇ ਵਿੱਚ। ਪਰ ਅੱਜ ਬਾਈ ਦੀ ਯਾਦ ਬਹੁਤ ਆਉਂਦੀ ਆ। ਬਾਈ ਨੇ ਮਤਲਬ ਇਸ ਦੁਨੀਆ 'ਤੇ ਅੱਜ ਉਹ ਹੈ ਨਹੀਂ, ਬਹੁਤ ਮਾੜੀ ਗੱਲ ਹੋਈ। ਸੁਭਾਗ ਬਣਿਆ, ਸੁਭਾਅ ਬਣ ਕੇ ਵਿਚਾਰਾਂ ਹੋਈਆਂ, ਗੱਲਾਂ ਹੋਈਆਂ, ਕਿਸ ਤਰੀਕੇ ਨਾਲ ਸਿਸਟਮ ਨੂੰ ਨਕਾਰਦਾ ਹੋਇਆ ਬਾਈ ਇਸ ਦੁਨੀਆ ਤੋਂ ਚਲਿਆ ਗਿਆ। ਬਹੁਤ ਮਾੜੀ ਗੱਲ ਹੋਈ। ਤੇ ਅੱਜ ਦੁਬਾਰਾ ਮੈਂ ਵੀਡੀਓ ਨੂੰ ਪਾ ਰਿਹਾ ਇਸ ਕਰਕੇ ਕਿ ਬਹੁਤ ਹੀ ਜਾਣੀ ਕਿ ਬਾਈ ਦੀ ਇਹ ਯੂਨੀਕ ਵੀਡੀਓ ਸੀ ਸਾਡੇ ਲਈ। ਜਾਣੀ ਕਿ ਜਿਵੇਂ ਮਤਲਬ ਕਹਿ ਲਓ ਵੀ ਆਮ ਤੁਸੀਂ ਦੇਖਿਓ ਵਿਆਹਾਂ ਦੇ ਵਿੱਚ ਲੋਕ ਸਟੇਜਾਂ 'ਤੇ ਹੀ ਰਹਿ ਕੇ ਸਾਰਾ ਪ੍ਰੋਗਰਾਮ ਅਟੈਂਡ ਕਰ ਲੈਂਦੇ, ਪਰ ਨਹੀਂ, ਇੱਕ ਪਲ ਹੀ ਬਾਈ ਨੇ ਅਹਿਸਾਸ ਨਹੀਂ ਹੋਣ ਦਿੱਤਾ ਵੀ ਮੈਂ ਕਿਸੇ ਓਪਰੇ ਵਿਆਹ ਦੇ ਵਿੱਚ ਹਾਂ। ਔਰ ਵਾਕਈ ਇਸ ਲਈ ਮੈਂ ਇਹ ਵੀਡੀਓ ਦੁਬਾਰਾ ਪਾ ਰਿਹਾ ਬਾਈ ਦੀ। ਦੇਖੋ ਜੀ, ਹਰ ਇੱਕ ਸਟੈਪ, ਹਰ ਇੱਕ ਗੱਲ, ਹਰ ਇੱਕ ਬੰਦੇ ਨਾਲ ਖੁੱਲ੍ਹ ਕੇ ਆਪਣਾ ਪੂਰਾ ਸਾਨੂੰ ਹੰਡਰਡ ਪਰਸੈਂਟ ਆਪਣਾ ਦਿੱਤਾ ਬਾਈ ਨੇ ਔਰ ਨਜ਼ਾਰਾ ਲਿਆ ਤਾ ਪੂਰਾ। ਇਸ ਕਰਕੇ ਵੀਡੀਓ ਮੈਂ ਦੁਬਾਰਾ ਪਾ ਰਿਹਾ, ਸੋ ਪਲੀਜ਼ ਦੇਖਿਓ ਬਾਈ ਦੀ ਇੱਕ ਵਾਰ ਫਿਰ ਯਾਦ ਨੂੰ ਤਾਜ਼ਾ ਕਰੀਏ ਆਪਾਂ। ਇੱਕ ਯਾਰ ਹੋਰ ਗੱਲ ਦਾ ਬਹੁਤ ਬੜਾ ਅਫਸੋਸ ਹੋਇਆ ਵੀ ਇਹਨਾਂ ਦੇ ਬਾਈ ਦੇ ਭੋਗ ਦੇ ਵਿੱਚ ਬਹੁਤ ਸ਼ਰਾਰਤੀ ਅਨਸਰਾਂ ਨੇ ਮਤਲਬ ਟਾਰਗੇਟ ਕਰਕੇ ਉੱਥੇ ਯਾਰ ਮੋਬਾਈਲਾਂ ਚੋਰੀ, ਹੋਰ ਕਿਸ ਹਰੇਕ ਮਤਲਬ ਕਿੰਨੇ ਪ੍ਰਕਾਰ ਦੀਆਂ ਚੋਰੀਆਂ ਕੀਤੀਆਂ ਨੇ, ਕਿਸੇ ਦਾ ਪਰਸ ਨਹੀਂ, ਕਿਸੇ ਦਾ ਕੁਛ ਨਹੀਂ। ਬਹੁਤ ਮਾੜੀ ਗੱਲ ਹੈ, ਲੋਕਾਂ ਨੇ ਯਾਰ ਬਹੁਤ ਇਸ ਚੀਜ਼ ਦਾ ਮਤਲਬ ਨਜਾਇਜ਼ ਫਾਇਦਾ ਲਿਆ ਇਹੋ ਜਿਹੇ ਸਮੇਂ ਵਿੱਚ। ਦੇਖ ਲਓ ਨਾ ਵੀ ਇਹੋ ਜਿਹੇ ਵੀ ਲੋਕ ਨੇ ਵਿੱਚ ਵਿੱਚ, ਅਤੇ ਜਿਹੜੇ ਲੋਕ ਸਿਰਫ ਟਾਰਗੇਟ ਰੱਖਦੇ ਨੇ ਆਪਣੇ ਕੰਮ ਤੱਕਰ ਵੀ, ਹਾਂ ਚੋਰੀਆਂ ਚਕਾਰੀਆਂ ਤੱਕਰ, ਅਤੇ ਬਹੁਤ ਮਾੜੀ ਗੱਲ ਹੈ। ਅਤੇ ਉਹਨਾਂ ਨੇ ਤਾਂ ਜਾਣੀ ਕਿ ਕਹਿ ਲਓ ਵੀ ਉਹਨਾਂ ਦੇ ਇਸ ਕਹਿਰ ਨੂੰ ਵੀ ਮਤਲਬ ਆਪਣੇ ਤਰੀਕੇ ਨਾਲ ਉਹਨਾਂ ਨੇ ਆਪਣੀ ਚੋਰੀਆਂ ਕੀਤੀਆਂ ਔਰ ਜਮਾਂ ਹੀ ਇਹਨੂੰ ਅਣਗੌਲਾ ਕਰਤਾ। ਸੋ ਬਹੁਤ ਮਾੜੀ ਗੱਲ ਹੈ। ਅਤੇ ਹੋਰ ਵੀਰ ਜਿਹੜੇ ਮਤਲਬ ਕਹਿ ਲਓ ਵੀ ਹਰ ਪ੍ਰਕਾਰ ਦੀ ਕਵਰੇਜ ਦੇ ਰਹੇ ਨੇ ਉਹਨਾਂ ਦੇ ਜਾ ਕੇ ਉੱਥੇ, ਅਤੇ ਮੈਨੂੰ ਲੱਗਦਾ ਵੀਰੇ ਇਹੋ ਜਿਹੀ ਕਵਰੇਜ ਹਰ ਪ੍ਰਕਾਰ ਦੀ ਨਹੀਂ ਹੋਣੀ ਚਾਹੀਦੀ, ਫੈਮਿਲੀ ਟਾਈਪ ਦੀ ਨਹੀਂ ਹੋਣੀ ਚਾਹੀਦੀ। ਹਰ ਇੱਕ ਬੰਦੇ ਦਾ ਦੁੱਖ ਆਪਣੇ ਇੱਕ ਪੱਧਰ ਦਾ ਹੁੰਦਾ ਵਾ। ਸੋ ਇਸ ਕਰਕੇ ਪਲੀਜ਼ ਇਸ ਚੀਜ਼ ਤੋਂ ਵੀ ਆਪਾਂ ਗੁਰੇਜ਼ ਕਰੀਏ। ਆਪਾਂ ਤਾਂ ਬਾਈ ਦੀ ਸਿਰਫ ਇਸ ਚੀਜ਼ ਦੇ ਫੈਨ ਸੀਗੇ ਕਿ ਬਾਈ ਸਾਡੇ ਲਈ ਫੇਵਰੇਟ ਸੀ। ਅਸੀਂ ਹਮੇਸ਼ਾ ਤੋਂ ਹੀ ਹਰ ਪ੍ਰੋਗਰਾਮ ਦੇ ਵਿੱਚ ਬਾਈ ਨੂੰ ਅਸੀਂ ਮੋਢੀ ਰੱਖਦੇ ਸੀਗੇ। ਅਸੀਂ ਤਾਂ ਫਿਰ ਉਹ ਗੱਲ ਕੀਤੀ ਅਤੇ ਅੱਜ ਵੀ ਸਾਡਾ ਬਾਈ ਫੇਵਰੇਟ ਹੈ ਅਤੇ ਫੇਵਰੇਟ ਰਹੇਗਾ ਜ਼ਿੰਦਗੀ ਭਰ। ਉਹਨਾਂ ਦੀ ਯਾਦ ਨੂੰ ਅਸੀਂ ਇਸ ਵੀਡੀਓ ਨਾਲ ਹਮੇਸ਼ਾ ਤਾਜ਼ਾ ਰੱਖਾਂਗੇ ਅਤੇ ਪਾਉਂਦੇ ਰਹਾਂਗੇ ਵੀਡੀਓ ਦੀ ਬਾਈ ਹਮੇਸ਼ਾ ਤੋਂ ਹਮੇਸ਼ਾ।
ਸੋ ਬਹੁਤ ਬਹੁਤ ਧੰਨਵਾਦ। ਅਸਲ ਵਿੱਚ ਰੈਸਟ ਨਹੀਂ ਕਰੀ, ਲਗਾਤਾਰ ਪ੍ਰੋਗਰਾਮ ਸਾਡੇ ਅਪ੍ਰੈਲ ਤੱਕ ਲਗਾਤਾਰ ਹੀ ਨੇ, ਦਿਨ ਰਾਤ, ਫਿਰ ਵੀ ਇਹਨਾਂ ਦਮ ਰੱਖ ਕੇ ਬਾਈ ਜੀ ਗਾਉਂਦੇ ਨੇ। ਮੈਂ ਖੁਦ ਬਾਈ ਜੀ ਦਾ ਬਹੁਤ ਵੱਡਾ ਮੁਰੀਦ ਆ ਤੇ ਵਾਹਿਗੁਰੂ ਨੇ ਬਹੁਤ ਮਿਹਰ ਕਰੀ ਹੋਈ ਹੈ, ਪਰਮਾਤਮਾ ਇਸ ਤਰ੍ਹਾਂ ਚੜ੍ਹਦੀ ਕਲਾ ਵਿੱਚ ਰੱਖੇ। ਸੋ ਇਹ ਜਿਹੇ ਕਲਾਕਾਰਾਂ ਨੂੰ ਸਾਨੂੰ ਵੱਧ ਤੋਂ ਵੱਧ ਸਤਿਕਾਰ ਤੇ ਵੱਧ ਤੋਂ ਵੱਧ ਸਟੇਜਾਂ ਉਹਨਾਂ ਦੇ ਹਵਾਲੇ ਕਰ ਦੇਣੀਆਂ ਚਾਹੀਦੀਆਂ ਨੇ, ਜਿਹੜੇ ਸਾਨੂੰ ਬੰਨ੍ਹ ਕੇ ਰੱਖਦੇ ਨੇ। ਸਭ ਤੋਂ ਵੱਡੀ ਗੱਲ ਇਹ ਹੈ, ਜਿਨ੍ਹਾਂ ਨੂੰ ਅਸੀਂ ਪਰਿਵਾਰ ਵਿੱਚ ਬੈਠ ਕੇ ਸੁਣ ਸਕਦੇ ਹਾਂ, ਜਿੱਥੇ ਅਸੀਂ ਸਾਰੇ ਇੰਜੋਏ ਕਰ ਸਕਦੇ ਹਾਂ। ਅੱਜ ਭੈਣਾਂ ਵੀ ਨੱਚਦੀਆਂ ਸੀ, ਭਰਾ ਵੀ ਨੱਚਦੇ ਨੇ। ਅੱਜ ਤਾਂ ਭੰਗੜੇ ਦੇ ਗੜ੍ਹ ਵਿੱਚ ਖੜੇ ਹਾਂ ਆਪਾਂ। ਐਡਵੋਕੇਟ ਸੁਮੀਤ ਸਿੰਘ ਜੀ ਖੜੇ ਨੇ, ਬਲਜੀਤ ਸਿੰਘ ਜੀ ਹੋਰੀ ਖੜੇ ਨੇ, ਸਾਰੇ ਲੁਧਿਆਣੇ ਦੀ ਕਰੀਮ ਹੈ ਭੰਗੜੇ ਦੀ। ਤੇ ਅੱਜ ਬਾਈ ਜੀ, ਸੋ ਇਹਨਾਂ ਦੇ ਸਿਰ ਤੇ ਭੰਗੜਾ ਜਿਉਂਦਾਗਾ ਤੇ ਬਾਈ ਜੀ ਹੋਰਾਂ ਦੇ ਸਿਰ ਤੇ ਸਾਡੀ ਗਾਇਕੀ ਜਿਉਂਦੀ ਹੈ। ਤੇ ਸਾਡੇ ਹਿੱਸੇ ਮੈਨੂੰ ਬਾਈ ਜੀ ਦੀ ਇੱਕ ਗੱਲ ਬੜੀ ਚੰਗੀ ਲੱਗਦੀ ਹੈ, ਅਕਸਰ ਬੋਲਦੇ ਆ ਬਾਈ ਜੀ ਕਹਿੰਦੇ ਹੁੰਦੇ ਨੇ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ। ਇੱਥੋਂ ਦਸਵੀਂ ਤੋਂ ਬਾਅਦ ਜਦੋਂ ਅੱਗੇ ਜਾਂਦਾ ਉਹ ਸਟੇਜ ਬਾਈ ਜੀ ਹੋਰਾਂ ਕੋਲੇ ਆ। ਸੋ ਵਾਹਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖਣ। ਸੋ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, thank you very much.
ਵਾਹ ਜੀ ਵਾਹ, ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਬਹੁਤ ਕਮਾਲ ਦਾ ਤੁਸੀਂ ਪਰਫਾਰਮ ਸੀ। ਤੁਸੀਂ ਇੱਕ ਤਾਂ ਵੈਸੇ ਸਾਡੇ ਚੋਂ ਕਲਾ ਤੋਂ ਬਹੁਤ ਵੱਡੇ ਹੋ, ਵਾਕਈ ਬਹੁਤ ਵਧੀਆ। ਇਹਨਾਂ ਦੀ ਸਾਰੀ ਟੀਮ ਆ ਆਪਣਾ ਗਾਣਾ ਬਣਦਾ ਨਹੀਂ ਬਣਦਾ, ਇਹ ਤੋਂ ਬਾਅਦ ਨਹੀਂ ਬਣਦਾ, ਇਹ ਤੋਂ ਬਾਅਦ ਅਸੀਂ ਟਾਈਮ ਹੀ ਪੂਰਾ ਕਰਨਾ। ਹੁਣ ਕਲਾਕਾਰੀ ਤੇ ਅਸੀਂ ਸੁਣ ਲਈ ਸਾਰੀ।
ਨਹੀਂ ਨਹੀਂ ਭਾਜੀ, ਇਹ ਬਿਲਕੁਲ ਨਹੀਂ ਕਹਿਣਾ, ਕਿਉਂਕਿ ਜੋ ਪਰਮਾਤਮਾ ਨੇ ਸੁਰ ਤਾਲ ਸਰਸਵਤੀ ਮਾਤਾ ਜਿਹੜੀ ਤੁਹਾਡੇ ਗਲੇ ਵਿੱਚ ਬੈਠੀ ਹੈ ਉਹ ਸਾਡੇ ਵਿੱਚ ਨਹੀਂ ਹੈਗੀ, ਕਿਉਂਕਿ ਅਸੀਂ ਰਿਸਰਚਰ ਹਾਂ। ਮੈਂ ਤਾਂ ਪੀ ਐਚ ਡੀ ਕਰ ਰਿਹਾ ਇਸਾਂ ਚੀਜ਼ਾਂ ਦੇ ਉੱਤੇ, ਮੈਨੂੰ ਤਾਂ ਇੱਕ ਮਜਬੂਰੀ ਚ ਆ ਕੇ ਪਰਫਾਰਮ ਕਰਨਾ ਪੈ ਗਿਆ। ਮੈਂ ਇੱਕ ਕੋਚ ਹਾਂ, ਮੈਂ ਇੱਕੋ ਚੀਜ਼ ਨੂੰ ਸੰਭਾਲਣ ਵਾਲਾ ਗਾ ਤੇ ਤੁਸੀਂ ਉਹ ਚੀਜ਼ ਦੇ ਵਾਰਿਸ ਹੋ। ਠੀਕ ਹੈ, ਵਾਹਿਗੁਰੂ ਨੇ ਤੁਹਾਡੀ ਬਹੁਤ ਅੱਛੀ ਡਿਊਟੀ ਲਾਈ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇਹ ਅਸਲ ਸਟੇਜਾਂ ਤੁਹਾਡੀਆਂ ਨੇ, ਸਾਡੇ ਵਰਗੇ ਤਾਂ ਧੱਕਾ ਕਰ ਰਹੇ ਨੇ, ਅਸੀਂ ਤਾਂ ਸੰਭਾਲ ਰਹੇ ਹਾਂ ਉਹਨਾਂ ਨੂੰ। ਠੀਕ ਹੈ, ਸੋ ਵਾਹਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖੇ। ਜਿੰਨੇ ਸੁਣ ਰਹੇ ਹੋ ਸਾਰੇ, ਮੈਂ ਤਾਂ ਇਹੀ ਕਹੂੰਗਾ ਵੀ ਜਿੱਥੇ ਵੀ ਤੁਸੀਂ ਜਾਵੋ, ਮੇਰੇ ਕੋਲੇ ਬੜੀਆਂ ਕਾਲਾਂ ਆਉਂਦੀਆਂ ਨੇ ਬਹੁਤ ਜ਼ਿਆਦਾ। ਮੈਂ ਹਮੇਸ਼ਾ ਇਹੀ ਕਹਿਣਾ ਹੁੰਦਾ ਵੀ ਚੰਗੇ ਕਲਾਕਾਰਾਂ ਨੂੰ ਮੌਕਾ ਦਿਓ, ਚੰਗਿਆਂ ਨੂੰ ਸਟੇਜਾਂ ਦਿਓ, ਚੰਗਿਆਂ ਨੂੰ ਆਮ ਪਰਿਵਾਰ ਦਿਓ, ਤਾਂ ਮੈਨੂੰ ਲੱਗਦਾ ਬਾਈ ਜੀ ਹੋਰਾਂ ਤੋਂ ਵਰਗਾ ਕੋਈ ਚੰਗਾ ਨਹੀਂ ਹੋ ਸਕਦਾ। ਸੋ ਵਾਹਿਗੁਰੂ ਕਰੇ ਵੀ ਇਹਨਾਂ ਦੀ ਉਮਰ, ਤੁਹਾਡੇ ਕੰਮ ਦੀ ਉਮਰ ਲੋਕ ਗੀਤ ਵਾਂਗ ਲੰਬੀ ਹੋਵੇ, ਜਿਹਦੀ ਜਿਹਦੀ ਕੋਈ ਹੱਦ ਹੀ ਨਹੀਂ ਹੁੰਦੀ। ਇਹੀ ਦੁਆਵਾਂ ਨੇ। ਸੋ ਬਹੁਤ ਬਹੁਤ ਧੰਨਵਾਦ।
ਬਹੁਤ ਪਾਲ ਸਮਾਓ ਜੀ ਸਾਡੇ ਵੱਡੇ ਬਾਈ ਜੀ, ਜਿਹੜੇ ਆ ਜਿਹੜੇ ਸ਼ਬਦ ਇਹਨਾਂ ਨੇ ਬੋਲੇ ਆ ਨਾ, ਇਹ ਮੋਢਿਆਂ ਤੇ ਭਾਰ ਆ ਸਾਡੇ, ਜ਼ਿੰਮੇਵਾਰੀ ਇਹਨੂੰ ਕਹਿੰਦੇ ਜ਼ਿੰਮੇਵਾਰੀ। ਤੇ ਮੈਂ ਜ਼ਿੰਦਗੀ 'ਚ ਇੱਕ ਚੀਜ਼ ਸਿੱਖੀ ਆ ਵੀ ਜੇ ਬੰਦੇ ਨੂੰ ਮੌਕਾ ਮਿਲੇ ਨਾ, ਕੋਈ ਖਿਡਾਰੀ ਹੈ ਉਹਨੂੰ ਮੌਕਾ ਮਿਲਿਆ ਪਰਫਾਰਮ ਆਪਦੇ ਖੇਡ ਪ੍ਰਦਰਸ਼ਨ ਕਰਨ ਦਾ, ਪੂਰਾ ਜ਼ੋਰ ਲਾ ਦੇਣਾ ਚਾਹੀਦਾ। ਅਸੀਂ ਆਪਦੇ ਵੱਲੋਂ ਪੂਰਾ।